ਅੱਜ ਦੇ ਟਾਈਮ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ Thar ਗੱਡੀ ਕਿਸੇ ਨੂੰ ਵੀ ਪਸੰਦ ਨਾ ਹੋਵੇ, ਪਰ ਕੀ ਤੁਹਾਨੂੰ ਪਤਾ ਕਿ ਇਹ Thar ਗੱਡੀ ਦੀ ਖੋਜ ਕਦੋਂ ਤੇ ਕਿਵੇਂ ਹੋਈ ਸੀ ਤੇ ਕਿਸਨੇ ਇਹ ਪਹਿਲੀ ਵਾਰੀ ਬਣਾਈ ਸੀ ਤੇ ਕਿਵੇਂ ਇੰਡੀਆ ਦੇ ਵਿੱਚ ਆਈ? ਇੱਕ ਸਾਲ ਤੋਂ ਵੀ ਜ਼ਿਆਦਾ ਵੇਟਿੰਗ ਦੇ ਵਿੱਚ ਰਹਿਣ ਵਾਲੀ ਇਹ Thar ਸਿਰਫ ਭਾਰਤ ਦੇ ਵਿੱਚ ਹੀ ਨਹੀਂ ਸਗੋਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਇਹਦੀ ਕਾਫੀ ਜ਼ਿਆਦਾ ਡਿਮਾਂਡ ਆ। ਪਰ ਕਿਵੇਂ ਇੱਕ ਫੌਜ ਦੇ ਲਈ ਬਣਾਈ ਗਈ ਇਹ ਕਾਰ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਈ ਤੇ ਹਰ ਇੱਕ ਦਾ ਕਿਵੇਂ ਇਸ ਉੱਤੇ ਦਿਲ ਆ ਗਿਆ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹਦੀ ਸਟੋਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਇਸ ਲਈ ਇਸ ਵੀਡੀਓ ਨੂੰ ਪੂਰਾ ਜ਼ਰੂਰ ਐਂਡ ਤੱਕ ਦੇਖਿਓ ਤੇ ਜੇ ਤੁਸੀਂ ਇਸ ਤਰ੍ਹਾਂ ਦੀਆਂ ਵੀਡੀਓਜ਼ ਨੂੰ ਦੇਖਣਾ ਪਸੰਦ ਕਰਦੇ ਹੋ ਤਾਂ ਤੁਸੀਂ ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇੱਥੇ ਆਪਾਂ ਤੁਹਾਡੇ ਲਈ ਇਸ ਤਰ੍ਹਾਂ ਦੀਆਂ ਵੀਡੀਓਜ਼ ਅਕਸਰ ਹੀ ਪਾਉਂਦੇ ਰਹਿੰਦੇ ਹਾਂ। ਚਲੋ ਵੀਡੀਓ ਨੂੰ ਹੁਣ ਸ਼ੁਰੂ ਕਰਦੇ ਹਾਂ, ਜਿਹਦਾ ਟਾਈਟਲ ਵਾ The Untold Story of the Mahindra Thar। ਦੋਸਤੋ, ਜਦੋਂ ਦੁਨੀਆ ਦੇ ਵਿੱਚ ਦੂਜਾ ਵਰਲਡ ਵਾਰ ਉੱਨੀ ਸੌ ਉਨਤਾਲੀ ਤੋਂ ਲੈ ਕੇ ਉੱਨੀ ਸੌ ਪੰਤਾਲੀ ਤੱਕ ਚੱਲਿਆ ਤੇ ਇਹੀ ਵਰਲਡ ਵਾਰ ਦੇ ਦੌਰਾਨ ਮਹਿੰਦਰਾ ਥਾਰ ਦੀ ਸਟੋਰੀ ਸਟਾਰਟ ਹੁੰਦੀ ਆ। ਅਸਲ ਦੇ ਵਿੱਚ ਜਦੋਂ ਇਹ ਯੁੱਧ ਪੂਰੇ ਜ਼ੋਰਾਂ ਦੇ ਵਿੱਚ ਸੀ ਤਾਂ ਉਸ ਟਾਈਮ ਅਮਰੀਕਾ ਆਪਣੀ ਫੌਜ ਨੂੰ ਹਥਿਆਰਾਂ ਅਤੇ ਟਰੱਕਾਂ ਦੇ ਨਾਲ ਯੁੱਧ ਦੇ ਮੈਦਾਨ ਦੇ ਵਿੱਚ ਭੇਜਣ ਦੇ ਲਈ ਫਾਈਟਰ ਪਲੇਨ ਦਾ ਇਸਤੇਮਾਲ ਕਰ ਰਿਹਾ ਸੀ। ਪਰ ਟਰੱਕਾਂ ਨੂੰ ਪਲੇਨ ਦੇ ਵਿੱਚ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਭੇਜਣ ਦੇ ਵਿੱਚ ਪ੍ਰੋਬਲਮ ਇਹ ਸੀ ਕਿ ਇਹ ਟਰੱਕਾਂ ਦਾ ਸਾਈਜ਼ ਇੱਕ ਤਾਂ ਬਹੁਤ ਵੱਡਾ ਸੀ, ਜਿਹਦੀ ਵਜ੍ਹਾ ਕਰਕੇ ਇਹਨਾਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲਿਜਾਣ ਦੇ ਵਿੱਚ ਬੜੀ ਜ਼ਿਆਦਾ ਮੁਸ਼ਕਲ ਹੋ ਰਹੀ ਸੀ ਤੇ ਦੂਜਾ ਕਾਰਨ ਇਹ ਸੀ ਕਿ ਇਹ ਟਰੱਕ ਬਹੁਤ ਜ਼ਿਆਦਾ ਮਹਿੰਗੇ ਸੀ। ਇਸ ਦੇ ਵਿਚਕਾਰ ਅਮਰੀਕਾ ਨੂੰ ਐਮਰਜੈਂਸੀ ਦੇ ਵਿੱਚ ਇੱਕ ਇਦਾਂ ਦੇ ਵਹੀਕਲ ਦੀ ਜ਼ਰੂਰਤ ਪਈ ਜਿਹੜੀ ਕਿ ਸਸਤੀ ਅਤੇ ਲਾਈਟ ਵੇਟ ਹੋਣ ਦੇ ਨਾਲ ਦੀ ਨਾਲ ਮਜ਼ਬੂਤ ਵੀ ਹੋਵੇ ਤੇ ਲੋੜ ਪੈਣ ਤੇ ਇਸ ਵਹੀਕਲ ਨੂੰ ਸਿੱਧਾ ਹਵਾਈ ਜਹਾਜ਼ ਦੇ ਦੌਰਾਨ ਯੁੱਧ ਦੇ ਮੈਦਾਨ ਦੇ ਵਿੱਚ ਉਤਾਰਿਆ ਜਾ ਸਕੇ। ਤੇ ਇਹੀ ਜ਼ਰੂਰਤ ਨੂੰ ਪੂਰਾ ਕਰਨ ਦੇ ਲਈ ਅਮਰੀਕਨ ਫੌਜ ਨੇ ਪੂਰੇ ਦੇਸ਼ ਭਰ ਦੀਆਂ ਇੱਕ ਸੌ ਪੈਂਤੀ ਆਟੋਮੋਬਾਈਲ ਕੰਪਨੀਆਂ ਤੋਂ ਇੱਕ ਮਜ਼ਬੂਤ ਅਤੇ ਫੋਰ ਵੀਲ ਡਰਾਈਵ ਕਾਰ ਦੀ ਪ੍ਰੋਟੋਟਾਈਪ ਮਾਡਲ ਬਣਾਉਣ ਦੇ ਲਈ ਕਿਹਾ ਗਿਆ। ਇਹ ਪ੍ਰੋਟੋਟਾਈਪ ਮਾਡਲ ਬਣਾਉਣ ਦੇ ਲਈ ਫੌਜ ਨੇ ਸਿਰਫ ਕੰਪਨੀਆਂ ਨੂੰ ਉਣੰਜਾ ਦਿਨ ਦਾ ਟਾਈਮ ਦਿੱਤਾ, ਜਿਸ ਕਰਕੇ ਇੱਕ ਸੌ ਪੈਂਤੀ ਕੰਪਨੀਆਂ ਦੇ ਵਿੱਚੋਂ ਸਿਰਫ ਦੋ ਕੰਪਨੀਆਂ ਬੈਂਟਮ ਅਤੇ ਵਿਲਿਸ ਓਵਰਲੈਂਡ ਨੇ ਹੀ ਫੌਜ ਦੀ ਇਹ ਗੱਲ ਨੂੰ ਰਿਸਪੌਂਸ ਕੀਤਾ ਤੇ ਇਸ ਪ੍ਰੋਟੋਟਾਈਪ ਮਾਡਲ ਦਾ ਇੱਕ ਮਾਡਲ ਤਿਆਰ ਕਰਨ ਦੇ ਲਈ ਫੌਜ ਤੋਂ ਥੋੜਾ ਸਮਾਂ ਹੋਰ ਮੰਗਿਆ, ਪਰ ਅਮਰੀਕਨ ਫੌਜ ਨੇ ਹੋਰ ਸਮਾਂ ਦੇਣ ਤੋਂ ਇਹਨਾਂ ਕੰਪਨੀਆਂ ਨੂੰ ਮਨਾ ਕਰ ਦਿੱਤਾ। ਪਰ ਜੇ ਆਪਾਂ ਉਧਰ ਬੈਂਟਮ ਕੰਪਨੀ ਦੀ ਗੱਲ ਕਰੀਏ ਤਾਂ ਉਹ ਉਣੰਜਾ ਦਿਨਾਂ ਦੇ ਅੰਦਰ ਇੱਕ ਵਰਕਿੰਗ ਪ੍ਰੋਟੋਟਾਈਪ ਮਾਡਲ ਤਿਆਰ ਕਰਨ ਦੇ ਵਿੱਚ ਕਾਮਯਾਬ ਹੋ ਗਏ ਤੇ ਅਮਰੀਕਨ ਫੌਜ ਨੂੰ ਉਹਨਾਂ ਦੇ ਕਾਰ ਦਾ ਮਾਡਲ ਵੀ ਪਸੰਦ ਆ ਗਿਆ ਸੀ। ਪਰ ਬੈਂਟਮ ਕੰਪਨੀ ਉਸ ਟਾਈਮ ਬਹੁਤ ਛੋਟੀ ਸੀ, ਉਹਨਾਂ ਦੀ ਪ੍ਰੋਡਕਸ਼ਨ ਦੀ ਕੈਪੈਸਿਟੀ ਇੰਨੀ ਜ਼ਿਆਦਾ ਨਹੀਂ ਸੀ ਕਿ ਉਹ ਆਰਮੀ ਦੀ ਡਿਮਾਂਡ ਨੂੰ ਉਨੇ ਸਮੇਂ ਦੇ ਵਿੱਚ ਪੂਰਾ ਕਰ ਸਕੇ। ਉਸ ਤੋਂ ਬਾਅਦ ਸੈਨਾ ਨੇ ਬੈਂਟਮ ਕੰਪਨੀ ਦਾ ਉਹ ਮਾਡਲ ਦਾ ਡਿਜ਼ਾਈਨ ਫੋਰਡ ਅਤੇ ਵੈਲਿਜ਼ ਕੰਪਨੀ ਨੂੰ ਦੇ ਦਿੱਤਾ ਤੇ ਕਿਹਾ ਗਿਆ ਕਿ ਉਹ ਆਪਣੇ ਹਿਸਾਬ ਦੇ ਨਾਲ ਇਹਨਾਂ ਦੇ ਮਾਡਲ ਦਾ ਡਿਜ਼ਾਈਨ ਕਰੇ ਤੇ ਹੋਰ ਵੀ ਮੋਡੀਫਿਕੇਸ਼ਨ ਕਰਕੇ ਵਧੀਆ ਮਾਡਲ ਨੂੰ ਰੀਪ੍ਰੈਜ਼ੈਂਟ ਕਰੇ। ਇਸ ਤੋਂ ਬਾਅਦ ਹੀ ਇਹਨਾਂ ਦੋਨੇ ਕੰਪਨੀਆਂ ਨੇ ਆਰਮੀ ਦੇ ਕਹਿਣ ਦੇ ਉੱਤੇ ਆਪਣੇ ਕਈ ਮਾਡਲ ਇਹਨਾਂ ਦੇ ਸਾਹਮਣੇ ਪੇਸ਼ ਕੀਤੇ ਤੇ ਕਾਫੀ ਐਕਸਪੈਰੀਮੈਂਟਾਂ ਤੋਂ ਬਾਅਦ ਵੈਲੀਜ਼ ਕੰਪਨੀ ਦੇ ਵਰਜ਼ਨ ਨੂੰ ਪਾਸ ਕਰ ਦਿੱਤਾ ਗਿਆ। ਜਦੋਂ ਇਹ ਗੱਡੀ ਕੰਪਨੀ ਵੱਲੋਂ ਪਾਸ ਹੋ ਗਈ ਤਾਂ ਉਸ ਤੋਂ ਬਾਅਦ ਹੀ ਇਸ ਦੇ ਸਾਰੇ ਰਾਈਟ ਵੀ ਵੈਲੀਜ਼ ਕੰਪਨੀ ਦੇ ਕੋਲ ਚਲੇ ਗਏ, ਜਿੱਥੇ ਕਿ ਵੈਲੀਜ਼ ਕੰਪਨੀ ਨੇ ਜੀਪ ਦੇ ਨਾਂ ਨੂੰ ਟ੍ਰੇਡਮਾਰਕ ਕਰਕੇ ਆਪਣੀ ਇਸ ਕਾਰ ਨੂੰ ਵਿਲਿਸ ਜੀਪ ਦਾ ਨਾਮ ਦੇ ਦਿੱਤਾ। ਇੱਥੋਂ ਹੀ ਜੀਪ ਗੱਡੀ ਦੀ ਸਟਾਰਟਿੰਗ ਹੁੰਦੀ ਆ, ਜਿਸ ਨੇ ਅੱਗੇ ਜਾ ਕੇ ਪੂਰੀ ਦੁਨੀਆ ਦੇ ਵਿੱਚ ਆਪਣਾ ਨਾਮ ਕਮਾਇਆ, ਕਿਉਂਕਿ ਇਹ ਜੀਪ ਉਹ ਟਾਈਮ ਹਰ ਤਰ੍ਹਾਂ ਦੇ ਰਾਹਾਂ ਦੇ ਵਿੱਚ ਚੱਲਣ ਦੇ ਲਈ ਕਾਮਯਾਬ ਸੀ, ਚਾਹੇ ਉਹ ਕੋਈ ਆਫ ਰਾਈਡਿੰਗ ਹੋਵੇ ਜਾਂ ਫਿਰ ਨਾਰਮਲ ਰਸਤਾ। ਇਹ ਬਹੁਤ ਜ਼ਿਆਦਾ ਨੀਵੀਂ ਹੋਣ ਕਰਕੇ ਵੀ ਬਹੁਤ ਜ਼ਿਆਦਾ ਵਿਜ਼ੀਬਲ ਨਹੀਂ ਸੀ ਤੇ ਇਸ ਤਰ੍ਹਾਂ ਦੀਆਂ ਹੋਰ ਵੀ ਕਈ ਖੂਬੀਆਂ ਕਰਕੇ ਜੀਪ ਉਸ ਸਮੇਂ ਵਰਲਡ ਵਾਰ ਦੇ ਵਿੱਚ ਖਾਸ ਬਣ ਗਈ। ਹੁਣ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਊਗੀ ਕਿ ਉਹ ਵਰਲਡ ਵਾਰ ਦੇ ਵਿੱਚ ਜਾਣ ਦੇ ਲਈ ਪੂਰੀਆਂ ਛੇ ਸੌ ਜੀਪਾਂ ਬਣਾਈਆਂ ਗਈਆਂ ਸੀ। ਦੋਸਤੋ, ਜਦੋਂ ਤੱਕ ਇਹ ਵਰਲਡ ਵਾਰ ਚੱਲੀ ਉਦੋਂ ਤੱਕ ਇਹ ਗੱਡੀ ਬਹੁਤ ਜ਼ਿਆਦਾ ਫੇਮਸ ਰਹੀ ਤੇ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਰਹੀ, ਪਰ ਉੱਨੀ ਸੌ ਪੰਤਾਲੀ ਦੇ ਵਿੱਚ ਇਹ ਵਾਰ ਖਤਮ ਹੋ ਗਈ ਤੇ ਵਾਰ ਦੇ ਖਤਮ ਹੋਣ ਤੋਂ ਬਾਅਦ ਹੀ ਇਹ ਗੱਡੀ ਦੀ ਡਿਮਾਂਡ ਵੀ ਬਿਲਕੁਲ ਖਤਮ ਹੋ ਗਈ। ਅਮਰੀਕਨ ਫੌਜ ਨੇ ਵੀ ਇਹਨੂੰ ਖਰੀਦਣ ਤੋਂ ਬਿਲਕੁਲ ਹੀ ਬੰਦ ਕਰ ਦਿੱਤਾ ਤੇ ਘਾਟੇ ਨੂੰ ਪੂਰਾ ਕਰਨ ਦੇ ਲਈ ਕੰਪਨੀ ਨੇ ਜੀਪ ਨੂੰ ਆਮ ਲੋਕਾਂ ਦੇ ਵਿੱਚ ਵੇਚਣ ਦੀ ਇੱਕ ਸਲਾਹ ਬਣਾਈ। ਇਸ ਜੀਪ ਨੂੰ ਜਿਵੇਂ ਦੀ ਸਫਲਤਾ ਆਰਮੀ ਵੱਲੋਂ ਮਿਲੀ ਸੀ, ਉਸ ਤਰ੍ਹਾਂ ਦੀ ਕਾਮਯਾਬੀ ਕੰਪਨੀ ਨੂੰ ਆਮ ਲੋਕਾਂ ਤੋਂ ਨਹੀਂ ਮਿਲ ਪਾਈ, ਕਿਉਂਕਿ ਇਹ ਜੀਪ ਜਦੋਂ ਵਰਲਡ ਵਾਰ ਦੇ ਵਿੱਚ ਯੂਜ਼ ਹੋਈ ਸੀ ਤਾਂ ਇਹਦੀ ਲੁੱਕ ਵੀ ਆਮ ਸੋਲਜਰ ਵਾਂਗੂ ਦੇਖਣ ਨੂੰ ਲੱਗਦੀ ਸੀ। ਇਹ ਇੱਕ ਆਰਮੀ ਗੱਡੀ ਹੈ, ਇਸ ਕਰਕੇ ਇਸ ਨੂੰ ਹਰ ਕੋਈ ਆਮ ਇਨਸਾਨ ਖਰੀਦਣਾ ਨਹੀਂ ਸੀ ਚਾਹੁੰਦਾ। ਉਸ ਟਾਈਮ ਉਸ ਕੰਪਨੀ ਨੂੰ ਬਹੁਤ ਜ਼ਿਆਦਾ ਘਾਟਾ ਵੀ ਪਿਆ ਤੇ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਕਹਿੰਦੇ ਨੇ ਕਿ ਇੱਕ ਟਾਈਮ ਇਦਾਂ ਦਾ ਆ ਗਿਆ ਸੀ ਕਿ ਕੰਪਨੀ ਬੰਦ ਹੋਣ ਤੇ ਵੀ ਆ ਚੱਲੀ ਸੀ ਤੇ ਇਹੀ ਉਹ ਟਾਈਮ ਸੀ ਜਦੋਂ ਮਹਿੰਦਰਾ ਕੰਪਨੀ ਦੇ ਫਾਊਂਡਰ ਮਿਸਟਰ ਜੇਸੀ ਤੇ ਮਿਸਟਰ ਕੇਸੀ ਮਹਿੰਦਰਾ ਦੀ ਐਂਟਰੀ ਹੋਈ। ਅਸਲ ਦੇ ਵਿੱਚ ਕੇਸੀ ਮਹਿੰਦਰਾ ਨੇ ਕੁਝ ਸਮਾਂ ਆਪਣਾ ਪਹਿਲਾਂ ਅਮਰੀਕਾ ਦੇ ਵਿੱਚ ਲੰਘਾਇਆ ਸੀ ਤੇ ਉੱਥੇ ਹੀ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਜੀਪ ਨੂੰ ਪਹਿਲੀ ਵਾਰੀ ਦੇਖਿਆ ਸੀ। ਅਮਰੀਕਾ ਦੇ ਵਿੱਚ ਇਸ ਜੀਪ ਨੂੰ ਦੇਖ ਕੇ ਉਹ ਬਹੁਤ ਜ਼ਿਆਦਾ ਇੰਪ੍ਰੈਸ ਹੋਏ ਸੀ ਤੇ ਉਸੇ ਟਾਈਮ ਉਹਨਾਂ ਨੇ ਇਹ ਸੋਚਿਆ ਕਿ ਕਿਉਂ ਨਾ ਇਸ ਜੀਪ ਨੂੰ ਇੰਡੀਆ ਦੇ ਵਿੱਚ ਲਾਂਚ ਕੀਤਾ ਜਾਵੇ ਤੇ ਇਹੀ ਸੁਪਨੇ ਨੂੰ ਪੂਰਾ ਕਰਨ ਦੇ ਲਈ ਇਹ ਦੋਵੇਂ ਬ੍ਰਦਰਸ ਅਮਰੀਕਾ ਪਹੁੰਚੇ ਸੀ ਤੇ ਉੱਥੇ ਜਾ ਕੇ ਹੀ ਉਹਨਾਂ ਨੇ ਵੈਲਿਸ ਕੰਪਨੀ ਨੂੰ ਜਾ ਕੇ ਆਫਰ ਕੀਤੀ ਤੇ ਦੋਵਾਂ ਨੇ ਰਲ ਕੇ ਫਿਰ ਜੀਪ ਦਾ ਮਾਡਲ C J two A ਨੂੰ ਇੰਡੀਆ ਦੇ ਵਿੱਚ ਲਾਂਚ ਕਰਨ ਦੀ ਡੀਲ ਬਣਾ ਲਈ। ਇਸ ਤੋਂ ਬਾਅਦ ਉੱਨੀ ਸੌ ਉਣੰਜਾ ਦੇ ਵਿੱਚ ਮਹਿੰਦਰਾ ਬ੍ਰਦਰਜ਼ ਨੂੰ ਇਸ ਨੂੰ ਇੰਡੀਆ ਵਿੱਚ ਲੈ ਕੇ ਆਏ। ਇਹ ਜੀਪ ਇੱਕ ਐਵਰੇਜ ਪ੍ਰਾਈਸ ਵਾਲੀ ਗੱਡੀ ਸੀ, ਫਿਰ ਵੀ ਇਹਦਾ ਪ੍ਰਾਈਸ ਇੰਨਾ ਨਾਰਮਲ ਨਹੀਂ ਸੀ ਕਿ ਆਪਣੇ ਭਾਰਤ ਦੇ ਲੋਕ ਇਹਨੂੰ ਖਰੀਦ ਸਕਣ। ਇਸ ਕਰਕੇ ਸ਼ੁਰੂ ਦੇ ਵਿੱਚ ਇਹ ਆਪਣਾ ਅੰਦਾਜ਼ ਕੁਝ ਖਾਸ ਨਹੀਂ ਪੇਸ਼ ਕਰ ਪਾਈ। ਇਹ ਗੱਡੀ ਨੂੰ ਫੇਲ ਹੁੰਦਾ ਦੇਖ ਕੇ ਮਹਿੰਦਰਾ ਬ੍ਰਦਰਜ਼ ਨੇ ਆਪਣੀ ਹਾਰ ਨਹੀਂ ਮੰਨੀ ਤੇ ਉੱਨੀ ਸੌ ਸੱਠ ਦੇ ਵਿੱਚ ਉਹਨਾਂ ਨੇ ਵੈਲਿਸ ਕੰਪਨੀ ਦੇ ਨਾਲ ਇੱਕ ਹੋਰ ਡੀਲ ਸਾਈਨ ਕਰੀ ਤੇ ਜੀਪ ਦੇ C J two A model ਨੂੰ ਇੰਡੀਆ ਦੇ ਵਿੱਚ ਬਣਾਉਣ ਦਾ ਲਾਇਸੈਂਸ ਲੈ ਲਿਆ ਤੇ ਇੰਡੀਆ ਦੇ ਵਿੱਚ ਜੀਪ ਬਣਨ ਤੋਂ ਬਾਅਦ ਇਹਦਾ ਪ੍ਰਾਈਸ ਹੋਰ ਵੀ ਜ਼ਿਆਦਾ ਘਟ ਗਿਆ ਤੇ ਨਾਲ ਹੀ ਮਹਿੰਦਰਾ ਨੇ ਇਹਦੇ ਵਿੱਚ ਹੋਰ ਵੀ ਕਈ ਫੀਚਰ ਐਡ ਕੀਤੇ ਤੇ ਇਹਦੇ ਲੈਫਟ ਹੈਂਡ ਸਾਈਡ ਦੇ ਸਟੀਅਰਿੰਗ ਨੂੰ ਵੀ ਇੰਡੀਆ ਦੇ ਹਿਸਾਬ ਨਾਲ ਰਾਈਟ ਹੈਂਡ ਸਾਈਡ ਸੈੱਟ ਕੀਤਾ ਗਿਆ। ਇਹ ਸਟੀਅਰਿੰਗ ਦੇ ਕਰਕੇ ਵੀ ਇੰਡੀਆ ਦੇ ਲੋਕ ਇਹਨੂੰ ਖਰੀਦਣ ਤੋਂ ਥੋੜੀ ਜਿਹੀ ਝਿਜਕ ਮੰਨਦੇ ਸੀ। ਪਹਿਲਾਂ ਇਹ ਜੀਪ ਸਿਰਫ ਪੈਟਰੋਲ ਇੰਜਨ ਦੇ ਨਾਲ ਆਉਂਦੀ ਸੀ, ਪਰ ਜਦੋਂ ਮਹਿੰਦਰਾ ਨੇ ਇਸ ਨੂੰ ਇੰਡੀਆ ਦੇ ਵਿੱਚ ਬਣਾਉਣ ਦਾ ਲਾਇਸੈਂਸ ਲੈ ਲਿਆ ਤਾਂ ਉਸ ਤੋਂ ਬਾਅਦ ਇਸ ਨੂੰ ਡੀਜ਼ਲ ਵੇਰੀਐਂਟ ਦੇ ਨਾਲ ਵੀ ਪੇਸ਼ ਕੀਤਾ ਗਿਆ ਤੇ ਹੋਰ ਵੀ ਕਈ ਤਰ੍ਹਾਂ ਦੇ ਵੇਰੀਐਂਟ ਵੀ ਤਿਆਰ ਕੀਤੇ ਗਏ ਤੇ ਕਾਫੀ ਚੇਂਜਸ ਵੀ ਕਰੀਆਂ ਗਈਆਂ। ਉਸ ਤੋਂ ਬਾਅਦ ਇਹ ਜੀਪ ਲੋਕਾਂ ਦੇ ਵਿੱਚ ਹੌਲੀ-ਹੌਲੀ ਫੇਮਸ ਹੋਣ ਲੱਗ ਗਈ ਤੇ ਦੇਖਦੇ ਹੀ ਦੇਖਦੇ ਇਹ ਪੂਰੇ ਇੰਡੀਆ ਦੇ ਵਿੱਚ ਕਾਫੀ ਜ਼ਿਆਦਾ ਫੇਮਸ ਹੋ ਗਈ। ਇਸ ਤੋਂ ਬਾਅਦ ਮਹਿੰਦਰਾ ਨੇ ਚਾਲੀ ਸਾਲਾਂ ਤੱਕ ਆਪਣੀ ਜੀਪ ਦੇ ਅਲੱਗ-ਅਲੱਗ ਵੇਰੀਐਂਟ ਨੂੰ ਤਿਆਰ ਕਰਦੀ ਰਹੀ ਤੇ ਹਰ ਇੱਕ ਜੀਪ ਦੇ ਵੇਰੀਐਂਟ ਇੰਡੀਆ ਦੇ ਵਿੱਚ ਪੂਰੇ ਪਾਪੂਲਰ ਹੁੰਦੇ ਰਹੇ ਤੇ ਹਰ ਸਾਲ ਕੁਝ ਨਾ ਕੁਝ ਚੇਂਜਸ ਕਰਨ ਤੋਂ ਬਾਅਦ ਅੱਜ ਦੇ ਟਾਈਮ ਦੇ ਵਿੱਚ Thar ਹਰ ਇੱਕ ਆਮ ਇਨਸਾਨ ਅਤੇ ਹਰ ਇੱਕ ਬੱਚੇ ਦੇ ਦਿਲ ਦੇ ਵਿੱਚ ਵਸ ਗਈ ਹੈ ਤੇ ਹਰ ਇੱਕ ਇਨਸਾਨ ਇਸ ਨੂੰ ਖਰੀਦਣਾ ਚਾਹੁੰਦਾ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਤੁਸੀਂ ਵੀ Thar ਗੱਡੀ ਨੂੰ ਪਸੰਦ ਕਰਦੇ ਹੋ ਤਾਂ ਕਮੈਂਟ ਦੇ ਵਿੱਚ ਯੈਸ ਜਾਂ ਨੋ ਜ਼ਰੂਰ ਲਿਖਿਓ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਆਪਣੇ ਚੈਨਲ info punjabi ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।